ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਗੱਬਣ ਝੋਟੀ ਸੈਲੀ ਲੈ ਕੇ ਆਏ ਆ, ਜਿਹੜੀ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਬਾਈ ਰਾਜੂ ਦੇ ਘਰੋਂ ਵੀਡੀਓ ਬਣਾਈ ਆ। ਬਾਈ ਦਾ ਸੋਹਣਾ ਤੇ ਸਾਫ ਸੁਥਰਾ ਵਪਾਰ ਲੈਣ ਦਾ ਕੰਮ ਆ। ਪਿੰਡ ਆਗਾ ਬਾਈ ਦਾ ਹਮੀਰਗੜ੍ਹ, ਜ਼ਿਲ੍ਹਾ ਉਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਹਮੀਰਗੜ੍ਹ ਪਿੰਡ jalal ਪਿੰਡ ਦਾ ਗੁਆਂਢੀ ਪਿੰਡ ਆ ਦੋਸਤੋ। ਤੇ ਅੱਜ ਦੀ ਵੀਡੀਓ ਜੇ ਤੁਸੀਂ ਝੋਟੀ ਦੇਖਦੇ, ਟੌਪ ਕਲਾਸ, ਦੂਜਾ ਸੂਆ ਸੂੰਦੀ ਆ, 5-7 ਦੇ ਕਰੀਬ ਦਿਨ ਕੱਚੀ ਆ ਹਲੇ, 5-7 ਦਿਨ ਖੁੱਲੇ ਡੁੱਲੇ ਲੈ ਜਾਣਾ ਕਰਮਾਂ ਵਾਲੀ ਨੇ। ਪਲੂਣ ਨੇ ਦੁੱਧ ਪਿਆ ਬਾਈ ਕਹਿੰਦਾ 13 ਕਿਲੋ, ਇਹ ਤੇ ਸੂਆ ਦੂਜਾ ਆ ਗਈ, ਤੁਸੀਂ 14-15 ਕਿਲੋ ਦੁੱਧ ਮੰਨ ਕੇ ਆ ਜਾਓ। ਬਾਕੀ ਬੂੜੇ ਸਾਹਨ ਤੋਂ ਡਾਇਰੈਕਟ ਕ੍ਰੋਸਿੰਗ ਕਰਾਈ ਹੋਈ ਹੈ ਬਾਈ ਕਹਿੰਦਾ। ਤੇ ਪਿਛਲੇ ਸੂਏ ਨੇ ਬੂੜੇ ਰੰਗ 'ਚ ਕੱਟੀ ਨੂੰ ਜਨਮ ਦਿੱਤਾ। ਜੇ ਕੋਈ ਵੀਰ ਦੇਖਣੀ ਚਾਹੁੰਦਾ ਕੱਟੀ ਤਾਂ ਬੱਚਾ ਮਾਲਕਾਂ ਕੋਲੇ ਹੈਗਾ, ਤੁਸੀਂ ਜਾ ਕੇ ਦੇਖ ਵੀ ਸਕਦੇ ਆ। ਬਾਈ ਕਹਿੰਦਾ ਆਪਾਂ ਦਿਖਾ ਦਾਂਗੇ। ਬਾਕੀ ਇਸ ਵਾਰ ਬਾਈ ਕਹਿੰਦਾ ਸੂਆ ਦੂਜਾ ਸੂੰਦੀ ਆ, 5-7 ਦੇ ਦਿਨ ਕਰੀਬ ਹਲੇ ਸੂਣ ਦੇ ਬਾਕੀ ਆ। ਬਾਕੀ ਥਣ ਭਾਂਡੇ ਪੂਰੀ ਸਾਫ ਆ, ਚਾਰ ਹੀ ਥਣ ਕੱਲੇ ਕੱਲੇ ਨਿਖਰੇ ਲਓ, ਥਣ ਆਪਾਂ ਨੇੜੇ ਚੱਕਰਾਂ ਨਾਲ ਲਓ। ਕਿਆ ਬਾਤ ਆ, ਇੱਕ ਨੰਬਰ ਥਣ ਭਾਂਡੇ ਦੀ ਆ। ਬਣੂ ਬਣੂ ਬਹੁਤ ਕੱਚੀ ਕੱਚੀ, ਆਪਦਾ ਉਸ ਹਿਸਾਬ ਜੱਜਮੈਂਟ ਕਰ ਲਿਓ। ਤੇ ਜੇ ਆਪਾਂ ਇਸ ਦੀ ਮੁੱਲ ਦੀ ਗੱਲ ਕਰ ਲਈਏ ਝੋਟੀ ਬਾਰੇ, ਬਿਲਕੁਲ ਜਾਇਜ਼ ਮੁੱਲ ਆ, ਇਹ ਮੁੱਲ ਕੋਈ ਇੱਕ 20 ਨਹੀਂ, ਕੋਈ 15 ਨਹੀਂ, ਸਿਰਫ ਬਾਈ ਕਹਿੰਦਾ ਲੱਖ ਰੁਪਈਆ। ਲੱਖ 'ਚ ਵੀ ਬਾਈ ਕਹਿੰਦਾ ਆਏ ਗਏ ਭੈਣ ਭਰਾ ਦਾ ਮਾਣ ਤਾਣ ਵਿੱਚ ਜ਼ਰੂਰ ਕੀਤਾ ਜਾਊਗਾ। ਸੋ ਕਰ ਲਓ ਕਨੈਕਟ ਬਾਈ ਦੇ ਨਾਲ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਬਾਕੀ ਵੀਡੀਓ ਦੇਖਣ ਲਈ ਧੰਨਵਾਦ ਜੀ।